ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨ ਛਾਡੈ ਖੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਾਲੇ ਦਿਨ ਛੋਟਾ ਘੱਲੂਘਾਰਾ ਵਾਪਰਿਆ। ਘੱਲੂਘਾਰਾ ਸ਼ਬਦ ਦਾ ਸੰਬੰਧ ਅਫਗਾਨੀ ਬੋਲੀ ਦੇ ਨਾਲ ਹੈ, ਜਿਸ ਦਾ ਅਰਥ ਹੈ ਵੱਡੇ ਪੱਧਰ ਤੇ ਕਤਲੇਆਮ ਹੋਣਾ, ਨਸਲ ਘਾਤ ਜਾਂ ਸਰਬਨਾਸ਼। ਕਿਉਂਕਿ ਸਿੱਖਾਂ ਦਾ ਸੁਭਾਅ ਸ਼ੁਰੂ ਤੋਂ ਹੀ ਜ਼ੁਲਮ ਦੇ ਖਿਲਾਫ ਹੈ। ਨਾ ਸਿੱਖ ਜ਼ੁਲਮ ਕਰਦਾ ਹੈ, ਨਾ ਕਿਸੇ ਨੂੰ ਜ਼ੁਲਮ ਕਰਨ ਦਿੰਦਾ ਹੈ। ਇਸ ਕਰਕੇ ਸਿੱਖਾਂ ਨੂੰ ਸਮੇਂ-ਸਮੇਂ ਸਿਰ ਘੱਲੂਘਾਰਿਆਂ ਦਾ ਸਾਹਮਣਾ ਕਰਨਾ ਪਿਆ। ਮਈ ਸਤਾਰਾਂ ਸੌ ਛਿਆਲੀ ਈਸਵੀ ਨੂੰ ਜ਼ਿਲ੍ਹਾ ਗੁਰਦਾਸਪੁਰ ਦੇ ਕਾਹਨੂੰਵਾਲ ਛੰਭ ਵਿਖੇ ਇਹ ਛੋਟਾ ਘੱਲੂਘਾਰਾ ਵਾਪਰਦਾ ਹੈ। ਇਸ ਨੂੰ ਜਾਣਨ ਤੋਂ ਪਹਿਲਾਂ ਜਦੋਂ ਆਪਾਂ ਇਤਿਹਾਸ ਦੇ ਪੰਨਿਆਂ ਨੂੰ ਫਰੋਲਦੇ ਹਾਂ, ਪਿਛਲੇ ਪੰਨਿਆਂ ਦੇ ਉੱਪਰ ਝਾਤ ਮਾਰਦੇ ਹਾਂ, ਤੇ ਸੰਨ ਸਤਾਰਾਂ ਸੌ ਪੰਤਾਲੀ ਈਸਵੀ ਵਿੱਚ ਲਾਹੌਰ ਦਾ ਗਵਰਨਰ ਜ਼ਕਰੀਆ ਖਾਨ ਹੈ, ਜਿਹੜਾ ਸਿੱਖਾਂ ਦਾ ਬਹੁਤ ਵਿਰੋਧੀ ਹੈ, ਸਿੱਖਾਂ ਉੱਪਰ ਬੜਾ ਜ਼ੁਲਮ ਕਰਦਾ ਹੈ। ਉਹਨੇ ਸੰਨ ਸਤਾਰਾਂ ਸੌ ਪੰਤਾਲੀ ਵਿੱਚ ਨਿਰਦੋਸ਼ੇ ਸਿੱਖ ਭਾਈ ਤਾਰੂ ਸਿੰਘ ਦੀ ਖੋਪਰੀ ਉਤਾਰ ਕੇ ਉਹਨੂੰ ਸ਼ਹੀਦ ਕਰਨ ਦਾ ਹੁਕਮ ਦਿੱਤਾ। ਲਗਭਗ ਭਾਈ ਤਾਰੂ ਸਿੰਘ ਜੀ ਦੀ ਖੋਪਰੀ ਉਤਾਰੀ ਗਈ ਤੇ ਬਾਈ ਦਿਨ ਭਾਈ ਤਾਰੂ ਸਿੰਘ ਜੀ ਜਿਉਂਦੇ ਰਹੇ। ਜ਼ਕਰੀਆ ਖਾਨ ਜਿਸ ਦਿਨ ਉਹਨੇ ਖੋਪਰੀ ਲਾਹੀ, ਉਸ ਦਿਨ ਇਤਿਹਾਸ ਜ਼ਿਕਰ ਆਉਂਦਾ ਹੈ ਕਿ ਉਹਨੂੰ ਪਿਸ਼ਾਬ ਦਾ ਬੰਨ੍ਹ ਪੈ ਗਿਆ। ਭਾਈ ਤਾਰੂ ਸਿੰਘ ਦੀਆਂ ਜੁੱਤੀਆਂ ਸਿਰ ਵਿੱਚ ਖਾਂਦਾ ਹੈ। ਜੁੱਤੀਆਂ ਖਾਂਦਿਆਂ ਖਾਂਦਿਆਂ ਜਦੋਂ ਮਰ ਜਾਂਦਾ ਹੈ, ਉਸ ਤੋਂ ਉਪਰੰਤ ਬਾਈਵੇਂ ਦਿਨ ਭਾਈ ਤਾਰੂ ਸਿੰਘ ਜੀ ਸ਼ਹੀਦ ਹੁੰਦੇ ਨੇ, ਸ਼ਹਾਦਤ ਦਾ ਜਾਮ ਪ੍ਰਾਪਤ ਕਰਦੇ ਨੇ। ਜ਼ਕਰੀਆ ਖਾਨ ਤੋਂ ਬਾਅਦ ਉਸ ਦਾ ਪੁੱਤਰ ਯਹੀਆ ਖਾਨ ਲਾਹੌਰ ਦਾ ਗਵਰਨਰ ਬਣਦਾ ਹੈ। ਉਹ ਵੀ ਆਪਣੇ ਪਿਤਾ ਦੇ ਪੂਰਨਿਆਂ ਦੇ ਉੱਪਰ ਚੱਲਦਿਆਂ ਹੋਇਆਂ ਸਿੱਖਾਂ ਦੇ ਉੱਪਰ ਉਹਨੇ ਵੀ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ। ਉਹਦਾ ਸੂਬੇਦਾਰ ਹੈ ਲਖਪਤ ਰਾਏ। ਲਖਪਤ ਰਾਏ ਦਾ ਭਰਾ ਹੈ ਜਸਪਤ ਰਾਏ, ਜਿਹੜਾ ਫੌਜ ਦਾ ਸੈਨਾਪਤੀ ਹੈ। ਜਸਪਤ ਰਾਏ ਲੋਕਾਂ ਦੇ ਉੱਪਰ ਧੱਕਾ ਕਰਨਾ ਸ਼ੁਰੂ ਕੀਤਾ ਉਸਨੇ।
ਉਸ ਨੇ ਜਜ਼ੀਆ ਟੈਕਸ ਲੋਕਾਂ ਦੇ ਕੋਲੋਂ ਵਧੇਰੇ ਲੈਣਾ ਸ਼ੁਰੂ ਕਰ ਦਿੱਤਾ, ਤਾਂ ਜੋ ਕਈ ਲੋਕ ਤੰਗ ਆਣ ਕੇ ਸਿੱਖਾਂ ਦੀ ਸ਼ਰਨ ਵਿੱਚ ਆਉਣ ਲੱਗ ਪਏ, ਭਾਵ ਸਿੱਖ ਬਣਨੇ ਸ਼ੁਰੂ ਹੋ ਗਏ। ਇੱਕ ਵਾਰ ਸੰਨ ਸਤਾਰਾਂ ਸੌ ਛਿਆਲੀ ਈਸਵੀ ਵਾਲੇ ਦਿਨ, ਵਿਸਾਖੀ ਵਾਲੇ ਦਿਨ ਸਿੱਖਾਂ ਦਾ ਇਕੱਠ ਏਮਨਾਬਾਦ ਦੇ ਗੁਰਦੁਆਰਾ ਰੋੜੀ ਸਾਹਿਬ ਵਿਖੇ ਹੋਇਆ। ਉੱਥੇ ਸਿੱਖਾਂ ਨੇ ਲੰਗਰ ਪ੍ਰਸ਼ਾਦਾ ਬਣਾਉਣਾ ਸ਼ੁਰੂ ਕੀਤਾ। ਜਦੋਂ ਇਸ ਗੱਲ ਦਾ ਪਤਾ ਜਸਪਤ ਰਾਏ ਨੂੰ ਲੱਗਾ, ਉਹ ਉੱਥੇ ਆ ਗਿਆ ਤੇ ਉਹਨੇ ਸਿੱਖਾਂ ਦੇ ਨਾਲ ਆਡੇ ਲੈਣੇ ਸ਼ੁਰੂ ਕਰ ਦਿੱਤੇ। ਸਿੱਖਾਂ ਨੂੰ ਕਹਿਣ ਲੱਗਾ, ਤੁਸੀਂ ਇੱਥੋਂ ਚਲੇ ਜਾਓ, ਇਸ ਥਾਂ ਨੂੰ ਖਾਲੀ ਕਰ ਦਿਓ। ਸਿੱਖਾਂ ਨੇ ਆਖਿਆ ਵੀ ਅਸੀਂ ਕਈ ਦਿਨਾਂ ਦੇ ਭੁੱਖਣ ਭਾਣੇ ਹਾਂ, ਅਸੀਂ ਹੁਣ ਪ੍ਰਸ਼ਾਦਾ ਲੰਗਰ ਤਿਆਰ ਕਰਨ ਲੱਗੇ ਹਾਂ, ਪ੍ਰਸ਼ਾਦਾ ਛਕ ਕੇ ਸਵੇਰੇ ਹੀ ਅਸੀਂ ਇੱਥੋਂ ਚਲੇ ਜਾਵਾਂਗੇ। ਪਰ ਜਸਪਤ ਰਾਏ ਲੜਾਈ ਦਾ ਬਹਾਨਾ ਚਾਹੁੰਦਾ ਸੀ। ਉਹਨੇ ਆਖਿਆ ਕਿ ਜੇ ਤੁਸੀਂ ਨਹੀਂ ਜਾਣਾ ਤੇ ਮੈਂ ਤੁਹਾਡੇ ਉੱਪਰ ਧੱਕਾ ਕਰਾਂਗਾ। ਤੇ ਸਿੰਘਾਂ ਨੇ ਨਾ ਚਾਹੁੰਦੇ ਹੋਇਆਂ ਵੀ ਸਿੰਘਾਂ ਨੂੰ ਜਿਹੜੀ ਇਹ ਲੜਾਈ ਫਿਰ ਲੜਨੀ ਪਈ। ਜਸਪਤ ਰਾਏ ਹਾਥੀ ਦੇ ਉੱਪਰ ਬੈਠਾ ਹੋਇਆ ਹੈ। ਇੱਕ ਸਿੱਖ ਨਿਬਾਹੂ ਸਿੰਘ ਹਾਥੀ ਦੀ ਪੂਛ ਨੂੰ ਫੜ ਕੇ ਹਾਥੀ ਉੱਪਰ ਜਾ ਚੜ੍ਹਦਾ ਹੈ ਤੇ ਆਪਣੀ ਕਿਰਪਾਨ ਦੇ ਨਾਲ, ਤਲਵਾਰ ਦੇ ਨਾਲ ਜਸਪਤ ਰਾਏ ਦਾ ਸਿਰ ਧੜ ਤੋਂ ਅਲੱਗ ਕਰ ਦਿੰਦਾ ਹੈ, ਭਾਵ ਉਹਦਾ ਸਿਰ ਵੱਢ ਕੇ ਸੁੱਟ ਦਿੰਦਾ ਹੈ। ਜਸਪਤ ਰਾਏ ਉੱਥੇ ਮਰ ਜਾਂਦਾ ਹੈ। ਜਦੋਂ ਇਸ ਗੱਲ ਦਾ ਪਤਾ ਉਹਦੀ ਫੌਜ ਨੂੰ ਲੱਗਦਾ ਹੈ, ਫੌਜ ਵਿੱਚ ਹਫੜਾ ਦਫੜੀ ਮਚ ਜਾਂਦੀ ਹੈ ਸਾਰੇ ਹੀ, ਕਿਉਂਕਿ ਜਦੋਂ ਉਹਨਾਂ ਦਾ ਸੈਨਿਕ ਮਰ ਗਿਆ, ਜਦੋਂ ਉਹਨਾਂ ਦਾ ਜਰਨੈਲ ਮਰ ਗਿਆ, ਫਿਰ ਆਪਸ ਵਿੱਚ ਹਫੜਾ ਦਫੜੀ ਪੈ ਗਈ ਅਤੇ ਸਾਰੇ ਉੱਥੋਂ ਭੱਜ ਗਏ, ਮੈਦਾਨ ਛੱਡ ਗਏ। ਇਸ ਗੱਲ ਦਾ ਪਤਾ ਜਸਪਤ ਰਾਏ ਦੇ ਭਰਾ ਲਖਪਤ ਰਾਏ ਨੂੰ ਲੱਗਾ ਕਿ ਮੇਰਾ ਭਰਾ ਸਿੱਖਾਂ ਦੇ ਹੱਥੋਂ ਖਤਮ ਹੋ ਗਿਆ ਹੈ, ਮਾਰਿਆ ਗਿਆ ਹੈ। ਉਹ ਲਾਹੌਰ ਦਰਬਾਰ ਵਿੱਚ ਯਹੀਆ ਖਾਨ ਦੇ ਕੋਲ ਗਿਆ, ਉੱਥੇ ਜਾ ਕੇ ਰੋਣ ਲੱਗਾ ਤੇ ਉਹਨੇ ਜਾ ਕੇ ਬੇਨਤੀ ਕੀਤੀ, ਆਖਿਆ ਕਿ ਮੈਂ ਪ੍ਰਣ ਕਰਦਾ ਹਾਂ। ਆਪਣੀ ਪਗੜੀ ਉਤਾਰ ਕੇ ਉਹਨੇ ਆਖਿਆ, ਮੈਂ ਓਨਾ ਚਿਰ ਆਪਣੇ ਸਿਰ ਦੇ ਉੱਪਰ ਇਹ ਪਗੜੀ ਨਹੀਂ ਬੰਨ੍ਹਾਂਗਾ ਜਿੰਨਾ ਚਿਰ ਮੈਂ ਸਿੱਖਾਂ ਦਾ ਖੁਰਾ ਖੋਜ ਨਹੀਂ ਮਿਟਾ ਲੈਂਦਾ। ਤੇ ਉਹਨੇ ਯਹੀਆ ਖਾਨ ਨੂੰ ਆਖਿਆ, ਮੈਨੂੰ ਫੌਜ ਦੇ, ਮੈਨੂੰ ਆਪਣੇ ਸੈਨਿਕ ਦੇ। ਤੇ ਯਹੀਆ ਖਾਨ ਨੇ ਪੂਰਨ ਉਹਦਾ ਸਹਿਯੋਗ ਕੀਤਾ, ਉਹਨੂੰ ਬੰਦੂਕਾਂ ਦਿੱਤੀਆਂ, ਉਹਨੂੰ ਗੋਲੇ ਬਾਰੂਦ ਦਿੱਤੇ, ਉਹਨੂੰ ਫੌਜ ਦਿੱਤੀ, ਉਹਦਾ ਸੰਪੂਰਨ ਜਿਹੜਾ ਪੂਰਾ ਸਾਥ ਦਿੱਤਾ। ਤੇ ਉਸ ਦਿਨ ਤੋਂ ਹੀ ਕਹਿੰਦੇ ਲਖਪਤ ਰਾਏ ਨੇ ਜਿਹੜਾ ਹੈ ਉਹ ਸਿੱਖਾਂ ਦਾ ਖੁਰਾ ਖੋਜ ਮਿਟਾਉਣਾ ਸ਼ੁਰੂ ਕਰ ਦਿੱਤਾ। ਉਹਨੇ ਫੌਜ ਨੂੰ ਕਹਿ ਦਿੱਤਾ ਕਿ ਤੁਹਾਨੂੰ ਜਿੱਥੇ ਵੀ ਕੋਈ ਸਿੱਖ ਮਿਲੇ, ਤੁਸੀਂ ਨਹੀਂ ਪੁੱਛਣਾ ਕਿ ਤੇਰਾ ਕਸੂਰ ਕੀ ਹੈ, ਤੂੰ ਕੌਣ ਹੈ, ਤੂੰ ਕਿੱਥੋਂ ਆਇਆ ਹੈ, ਕਿੱਥੇ ਚੱਲਿਆ ਹੈ। ਤੁਸੀਂ ਕੇਵਲ ਤੇ ਕੇਵਲ ਇਹ ਵੇਖਣਾ ਸਿੱਖ ਹੈ ਤੇ ਉਹਨੂੰ ਉੱਥੇ ਹੀ ਜਿਹੜਾ ਉਹ ਖਤਮ ਕਰ ਦੇਣਾ ਹੈ। ਇਹ ਹੁਕਮ ਉਹਨੇ ਆਪਣੀ ਫੌਜ ਨੂੰ ਕਰ ਦਿੱਤਾ। ਹੁਣ ਸਿੱਖ ਨੇ ਜਿਹੜੇ ਉਹ ਆਪਣੇ ਇਸ਼ਟ ਨੂੰ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਗੁਰੂ ਸ਼ਬਦ ਵਰਤਦੇ ਨੇ, ਤੇ ਲਖਪਤ ਰਾਏ ਨੇ ਉਸ ਵਕਤ ਗੁੜ ਸ਼ਬਦ ਤੇ ਵੀ ਪਾਬੰਦੀ ਲਗਾ ਦਿੱਤੀ। ਉਹਨੇ ਆਖਿਆ, ਤੁਸੀਂ ਜਦੋਂ ਗੁੜ ਸ਼ਬਦ ਕਹਿੰਦੇ ਹੋ ਨਾ, ਮੈਨੂੰ ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ, ਇਸ ਤਰ੍ਹਾਂ ਭੁਲੇਖਾ ਪੈਂਦਾ ਹੈ ਜਿਵੇਂ ਤੁਸੀਂ ਗੁਰੂ ਕਹਿੰਦੇ ਹੋ। ਉਹਨੇ ਆਖਿਆ, ਗੁੜ ਨੂੰ ਤੁਸੀਂ ਰੋੜੀ ਕਹੋ। ਇਹ ਰੋੜੀ ਸ਼ਬਦ ਉਹ ਉਸ ਵਕਤ ਸ਼ੁਰੂ ਹੋਇਆ ਸੀ ਤੇ ਉਹਨੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਨੂੰ ਖੂਹਾਂ ਵਿੱਚ ਸਟਵਾਇਆ। ਇੰਨੀ ਉਹਨੇ ਬੇਅਦਬੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਜਿੱਥੇ ਵੀ ਕਿਤੇ ਸਿੱਖ ਮਿਲਦਾ, ਉਹਨੂੰ ਖਤਮ ਕਰਨ ਦਾ ਹੁਕਮ ਉਹਨੇ ਦੇ ਦਿੱਤਾ। ਜਦੋਂ ਸਿੱਖਾਂ ਦੇ ਜਰਨੈਲ ਸਰਦਾਰ ਨਵਾਬ ਸਿੰਘ ਕਪੂਰ, ਜਦੋਂ ਉਹਨੂੰ ਪਤਾ ਲੱਗਦਾ ਹੈ, ਉਹਨੇ ਸਿੱਖਾਂ ਦਾ ਇਕੱਠ ਕਰਨਾ ਸ਼ੁਰੂ ਕੀਤਾ। ਉਹਨੇ ਸਿੱਖਾਂ ਨੂੰ ਆਖਿਆ ਕਿ ਆਪਾਂ ਕਾਹਨੂੰਵਾਲ ਵਿਖੇ ਇੱਕ ਇਕੱਠ ਕਰਨਾ ਹੈ, ਜਿਸ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਵੀ ਮੌਜੂਦ ਸਨ। ਕਈ ਇਤਿਹਾਸਕਾਰਾਂ ਨੇ ਆਖਿਆ ਪੰਦਰਾਂ ਹਜ਼ਾਰ ਦੇ ਲਗਭਗ ਉੱਥੇ ਸਿੱਖਾਂ ਦਾ ਇਕੱਠ ਹੋਇਆ, ਕਈਆਂ ਨੇ ਆਖਿਆ ਪੰਜੀ ਹਜ਼ਾਰ ਦੇ ਲਗਭਗ ਇਕੱਠ ਸੀ। ਇਸ ਗੱਲ ਦੀ ਸੂਹ ਜਦੋਂ ਜ਼ਕਰੀਆ ਖਾਨ ਦੇ ਪੁੱਤਰ ਯਹੀਆ ਖਾਨ ਨੂੰ ਲੱਗੀ, ਉਹਨੇ ਆਪਣੇ ਨਾਲ ਸੂਬੇਦਾਰ ਲਖਪਤ ਰਾਏ ਨੂੰ ਲੈ ਕੇ ਤੋਪਾਂ, ਗੋਲਾਂ ਗੋਲਿਆਂ ਦੇ ਨਾਲ ਆਪਣੀ ਫੌਜ ਨੂੰ ਲਿਆ ਕੇ ਤੇ ਸਿੱਖਾਂ ਦੇ ਉੱਪਰ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਕਾਹਨੂੰਵਾਲ ਦੀ ਛੰਭ ਵਿਖੇ ਸਿੱਖਾਂ ਨੇ ਵੀ ਲੜਾਈ ਲੜਨੀ ਸ਼ੁਰੂ ਕਰ ਦਿੱਤੀ। ਕਈ ਸਿੱਖ ਸ਼ਹੀਦੀਆਂ ਪ੍ਰਾਪਤ ਕਰ ਗਏ, ਕਈ ਸਿੱਖ ਸ਼ਹਾਦਤ ਦਾ ਜਾਮ ਪ੍ਰਾਪਤ ਕਰ ਜਾਂਦੇ ਨੇ। ਭੁੱਖਣ ਭਾਣੇ ਸਿੱਖ ਫਿਰ ਵੀ ਜਿਹੜਾ ਉਹ ਲੜਦੇ ਰਹੇ ਨੇ। ਕਹਿੰਦੇ ਜਦੋਂ ਇਸ ਗੱਲ ਦਾ ਪਤਾ ਮੁਲਤਾਨ ਦੇ ਵਜ਼ੀਰ ਕੌੜਾ ਮੱਲ ਨੂੰ ਲੱਗਦਾ ਹੈ ਤੇ ਉਹਨੇ ਸਿੱਖਾਂ ਦਾ ਬੜਾ ਹਮਾਇਤੀ ਸੀ, ਉਹਨੇ ਸਿੱਖਾਂ ਲਈ ਰਸਦ ਭੇਜਣੀ ਸ਼ੁਰੂ ਕੀਤੀ। ਉਹਨੇ ਆਖਿਆ, ਮੈਂ ਜਿਹੜੀ ਕਸ਼ਮੀਰ ਰਸਦ ਭੇਜਣੀ ਹੈ, ਕਸ਼ਮੀਰ ਦੇ ਬਹਾਨੇ ਉਹਨੇ ਸਿੱਖਾਂ ਨੂੰ ਆਖਿਆ ਕਿ ਮੈਂ ਰਸਦ ਰਸਦ ਜਿਹੜੀ ਉਹ ਤੁਹਾਡੇ ਰਸਤੇ ਵਾਲੇ ਪਾਸੇ ਪਹੁੰਚਾ ਦੇਵਾਂਗਾ ਤੇ ਤੁਸੀਂ ਇੱਥੋਂ ਜਿਹੜਾ ਮਾਲ ਲੁੱਟ ਲਿਓ। ਇਸੇ ਕਰਕੇ ਹੀ ਇਤਿਹਾਸ ਵਿੱਚ ਕੌੜਾ ਮੱਲ ਨੂੰ ਸਿੱਖ ਜਿਹੜਾ ਉਹ ਮਿੱਠਾ ਮੱਲ ਕਰਕੇ ਯਾਦ ਕਰਦੇ ਨੇ ਅੱਜ ਤਾਈਂ ਵੀ।
ਤੇ ਇਹ ਲੜਾਈ ਜਿਹਦੇ ਲਗਭਗ ਇੱਕ ਮਹੀਨਾ ਚੱਲਦੀ ਰਹੀ। ਸਿੱਖਾਂ ਦੇ ਕੋਲ ਲੰਗਰ ਰਸਦ ਵੀ ਮੁੱਕ ਗਈ। ਸਿੱਖਾਂ ਦੇ ਕੋਲ ਜੋ ਬੰਦੂਕਾਂ ਨੇ, ਜੋ ਉਹਨਾਂ ਦੇ ਕੋਲ ਜੋ ਵੀ ਹਥਿਆਰ ਸਨ, ਉਹ ਮੁੱਕ ਜਾਂਦੇ ਨੇ। ਤੇ ਲਖਪਤ ਰਾਏ ਦਾ ਮਾਮਾ ਤੇ ਉਹਦੇ ਪੁੱਤਰ ਇਸ ਜੰਗ ਵਿੱਚ ਖਤਮ ਹੋ ਜਾਂਦੇ ਨੇ। ਜਦੋਂ ਆਪਣੀ ਹਾਰ ਨੂੰ ਵੇਖਦਾ ਹੋਇਆ, ਜਦੋਂ ਉਹਨੇ ਵੇਖਿਆ ਹੁਣ ਮੇਰੀ ਹਾਰ ਹੋਣ ਲੱਗ ਪਈ ਹੈ, ਫਿਰ ਲਖਪਤ ਰਾਏ ਨੇ ਘਟੀਆ ਕਰਮਾਂ ਤੇ ਉਤਰ ਆਇਆ। ਉਹਨੇ ਜੰਗਲ ਦੇ ਰੁੱਖ ਵਢਾ ਦਿੱਤੇ ਤੇ ਜੰਗਲ ਨੂੰ ਅੱਗ ਲਗਾ ਦਿੱਤੀ। ਤੇ ਸਿੰਘ ਜਿਹੜੇ ਨੇ ਉਹ ਜੰਗਲ ਦੇ ਵਿੱਚ ਘੇਰੇ ਜਾਂਦੇ ਨੇ। ਜਦੋਂ ਸਿੱਖਾਂ ਨੂੰ ਪਤਾ ਲੱਗਾ, ਸਿੱਖ ਜਰਨੈਲਾਂ ਨੇ ਅਕਾਲ ਪੁਰਖ ਅਗਾੜੀ ਅਰਦਾਸ ਕੀਤੀ ਤੇ ਮਤਾ ਪਾਸ ਕੀਤਾ,
ਸਿੱਖਾਂ ਨੂੰ ਆਖਣ
ਜਾਨ ਹੂਲ ਕੇ ਲੜ ਕੇ ਸ਼ਹਾਦਤ ਦਾ ਜਾਮ ਪ੍ਰਾਪਤ ਕਰਨਾ ਹੈ। ਸਿੰਘਾਂ ਨੇ ਜੈਕਾਰੇ ਲਾਉਣੇ ਸ਼ੁਰੂ ਕਰ ਦਿੱਤੇ।
ਸਿੱਖ
ਫਿਰ ਇਸ ਵਿੱਚ ਸ਼ਹੀਦ ਹੋ ਜਾਂਦੇ ਨੇ। ਇੱਥੇ ਵਿੱਚ ਕਈ ਸਿੱਖ ਦਰਿਆ ਵਿੱਚ ਠਿੱਲ ਪੈਂਦੇ ਨੇ, ਕਈ ਸਿੱਖ ਦਰਿਆ ਵਿੱਚ ਰੁੜ੍ਹ ਜਾਂਦੇ ਨੇ, ਕਈ ਸਿੱਖ ਪਹਾੜਾਂ ਵਾਲੇ ਪਾਸੇ ਨੂੰ ਚੱਲ ਪੈਂਦੇ ਨੇ, ਤੁਰ ਪੈਂਦੇ ਨੇ।
ਜੱਦੋ-ਜਹਿਦ
ਲਗਭਗ ਸੱਤ ਹਜ਼ਾਰ ਸੱਤ ਹਜ਼ਾਰ ਦੇ ਕਰੀਬ ਸਿੰਘ ਸ਼ਹੀਦ ਹੁੰਦੇ ਨੇ। ਕਈ ਇਤਿਹਾਸਕਾਰਾਂ ਮੁਤਾਬਕ ਗਿਆਰਾਂ ਹਜ਼ਾਰ ਦੇ ਹਿਸਾਬ ਨਾਲ ਸਿੰਘ ਜਿਹੜੇ ਉਹ ਸ਼ਹੀਦ ਹੁੰਦੇ ਨੇ, ਸ਼ਹਾਦਤ ਦਾ ਜਾਮ ਪ੍ਰਾਪਤ ਕਰਦੇ ਨੇ। ਦੋ ਕੁ ਹਜ਼ਾਰ ਦੇ ਕਰੀਬ ਸਿੱਖ ਸਿੰਘ ਜਿਹੜੇ ਲਖਪਤ ਜਿਹੜਾ ਲਖਪਤ ਰਾਏ ਹੈ, ਉਹ ਲਾਹੌਰ ਲੈ ਜਾਂਦਾ ਹੈ। ਲਾਹੌਰ ਦੇ ਨਖਾਸ ਚੌਂਕ ਦੇ ਵਿੱਚ ਜਾ ਕੇ ਲਖਪਤ ਰਾਏ ਉਹਨਾਂ ਨੂੰ ਕਰੜੀ ਤੋਂ ਕਰੜੀ ਸਜ਼ਾ ਦੇ ਕੇ ਸਿੱਖਾਂ ਨੂੰ ਸ਼ਹੀਦ ਕਰ ਦਿੰਦਾ ਹੈ। ਇਸ ਸਾਰੀ ਘਟਨਾ ਨੂੰ ਛੋਟੇ ਘੱਲੂਘਾਰੇ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਜਦੋਂ ਸਿੱਖਾਂ ਦੇ ਕੋਲ, ਸਿੱਖਾਂ ਦੀ ਪਕੜ ਦੇ ਵਿੱਚ ਲਖਪਤ ਰਾਏ ਬਾਅਦ ਵਿੱਚ ਆਇਆ, ਫਿਰ ਲਖਪਤ ਰਾਏ ਨੂੰ ਸਿੰਘਾਂ ਨੇ ਕੁੰਭੀ ਨਰਕ ਦੀ ਸਜ਼ਾ ਦੇ ਕੇ ਬਾਅਦ ਵਿੱਚ ਉਹਨੂੰ ਖਤਮ ਕੀਤਾ ਸੀ। ਇਸ ਸਾਰੀ ਘਟਨਾ ਨੂੰ ਆਪਾਂ ਛੋਟਾ ਘੱਲੂਘਾਰਾ ਕਹਿੰਦੇ ਹਾਂ। ਇਹ ਛੋਟਾ ਘੱਲੂਘਾਰਾ ਮਈ ਸਤਾਰਾਂ ਸੌ ਛਿਆਲੀ ਈਸਵੀ ਨੂੰ ਕਾਹਨੂੰਵਾਲ ਦੀ ਛੰਭ, ਜ਼ਿਲ੍ਹਾ ਗੁਰਦਾਸਪੁਰ ਵਿਖੇ ਵਾਪਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।